ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਚੜੂਨੀ ਜ਼ਿਲ੍ਹਾ ਗੁਰਦਾਸਪੁਰ ਦੀ ਸਾਰੇ ਹੀ ਅਹੁਦੇਦਾਰਾਂ ਦੀ ਮੀਟਿੰਗ ਕੀਤੀ ਗਈ ਆ ਔਰ ਜਿਸ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਪਰ ਵਿਚਾਰ ਵੀ ਕੀਤਾ ਗਿਆ, ਪਰ ਸਭ ਤੋਂ ਵੱਧ ਜੋ ਵਿਚਾਰ ਮਸਲਾ ਕੀਤਾ ਗਿਆ ਕਿ ਜੋ ਲਗਭਗ ਪਿਛਲੇ ਡੇਢ ਮਹੀਨੇ ਤੋਂ ਅਸੀਂ ਐੱਸਐੱਸਪੀ ਗੁਰਦਾਸਪੁਰ ਨੂੰ ਵੀ ਦਰਖਾਸਤ ਦੇ ਚੁੱਕੇ ਹਾਂ ਔਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਨੁਕਸਾਨ ਕਰਨ ਦੇ ਸਾਡੇ ਆਗੂਆਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਦੇ ਵਿੱਚੋਂ ਪ੍ਰਸ਼ਾਸਨ ਦੀ ਜੋ ਬਹੁਤ ਹੀ ਜ਼ਿਆਦਾ ਢਿੱਲੀ ਕਾਰਵਾਈ ਆ, ਜਿਹਦੇ ਵਿੱਚ ਜੋ ਦੋਸ਼ੀ ਆ ਉਹਨਾਂ ਦੇ ਨਾਂ ਦੇ ਬਾਰੇ ਉਹਨਾਂ ਦੇ ਅਗੇਂਸਟ ਕੁਝ ਐਕਸ਼ਨ ਕੀਤਾ ਜਾ ਰਿਹਾ ਔਰ ਨਾ ਹੀ ਉਹਨਾਂ ਦੀ ਕੋਈ ਜਾਂਚ ਪੜਤਾਲ ਕੀਤੀ ਜਾ ਰਹੀ ਵੀ ਕਿੰਨਾ ਬੰਦੇ ਜਾਂ ਕਿਹੜੇ ਗੈਂਗਸਟਰ ਗਰੁੱਪ ਜਾਂ ਕਿਹੜੇ ਹੋਰ ਸ਼ਰਾਰਤੀ ਅਨਸਰ ਇਹਨਾਂ ਦੇ ਪਿੱਛੇ ਇੰਨੀ ਸ਼ਹਿ ਦੇ ਕੇ ਤੇ ਜਿਹੜਾ ਨੁਕਸਾਨ ਕਰਨਾ ਚਾਹੁੰਦੇ ਆ। ਔਰ ਦੋ ਵਾਰ ਇਹਦੇ ਪ੍ਰਤੀ ਐੱਸਐੱਸਪੀ ਨੂੰ ਦਰਖਾਸਤ ਦਿੱਤੀ ਆ, ਜਿਹਦੇ ਵਿੱਚੋਂ ਕੋਈ ਵੀ ਕਾਰਵਾਈ ਨਿਕਲ ਕੇ ਸਾਹਮਣੇ ਨਹੀਂ ਆਈ। ਤੇ ਇਸ ਕਰਕੇ ਸਾਰੀ ਹੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੀ ਉੱਚ ਲੀਡਰਸ਼ਿਪ ਔਰ ਵੱਖ-ਵੱਖ ਯੂਨੀਅਨਸ ਦੇ ਆਗੂਆਂ ਦੇ ਨਾਲ ਮੀਟਿੰਗ ਕਰਕੇ ਔਰ ਅੱਜ ਸਾਰੇ ਹੀ ਆਪਣੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਦੇ ਆਗੂਆਂ ਦੇ ਨਾਲ ਮੀਟਿੰਗ ਕਰਕੇ ਫੈਸਲਾ ਕੀਤਾ ਗਿਆ ਵੀ ਆਉਣ ਵਾਲੀ 6 ਤਰੀਕ ਨੂੰ, 6 ਅਗਸਤ ਨੂੰ ਸਵੇਰੇ ਪੂਰੇ 11 ਵਜੇ ਗੁਰਦਾਸਪੁਰ ਐੱਸਐੱਸਪੀ ਦਫ਼ਤਰ ਧਰਨਾ ਦਿੱਤਾ ਜਾਊਗਾ ਔਰ ਇਹ ਧਰਨਾ ਦਾ ਕੋਈ ਅਲਟੀਮੇਟਮ ਨਹੀਂ ਹੋਊਗਾ, ਅਣਮਿੱਥੇ ਸਮੇਂ ਲਈ ਇਹ ਧਰਨਾ ਲੱਗੂਗਾ, ਜਿੰਨੀ ਦੇਰ ਤੱਕ ਸਾਨੂੰ ਇਹ ਇਨਸਾਫ ਨਹੀਂ ਮਿਲ ਜਾਂਦਾ। ਔਰ ਸਾਡੀ ਇਹ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਐਤਵਾਰ ਨੂੰ ਲਗਭਗ 27 ਤਰੀਕ ਨੂੰ ਐੱਸਐੱਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਸੀ ਵੀ ਕੁਝ ਅਨਨੋਨ ਪਰਸਨ ਜਿਹੜੇ ਸਾਡੀ ਗੱਡੀ ਦਾ ਪਿੱਛਾ ਕਰਕੇ ਸਾਨੂੰ ਨੁਕਸਾਨ ਕਰਨਾ ਚਾਹੁੰਦੇ ਨੇ ਜਾਂ ਇਸ ਤੋਂ ਪਹਿਲਾਂ ਕੋਸ਼ਿਸ਼ ਕਰ ਵੀ ਚੁੱਕੇ ਨੇ, ਵੀ ਉਹਨਾਂ ਨੂੰ ਫੜ ਕੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਇਸ ਗੱਲ ਦੀ ਛਾਣਬੀਣ ਕੀਤੀ ਜਾਵੇ ਵੀ ਇਹਨਾਂ ਅਨਸਰਾਂ ਦੇ ਪਿੱਛੇ ਕਿਹੜੀਆਂ ਜਿਹੜੀਆਂ ਸ਼ਕਤੀਆਂ ਨੇ ਉਹ ਪਿੱਛੇ ਇਹਨਾਂ ਦੀਆਂ ਸਪੋਰਟ ਕਰ ਰਹੀਆਂ ਨੇ। ਇਸ ਗੱਲ ਦੇ ਉੱਤੇ ਛਾਣਬੀਣ ਕਰਕੇ ਉਹਦਾ ਜਲਦੀ ਕੋਈ ਇਨਸਾਫ ਦਿੱਤਾ ਜਾਵੇ, ਨਹੀਂ ਤੇ 6 ਤਰੀਕ ਨੂੰ ਐੱਸਐੱਸਪੀ ਦਫ਼ਤਰ ਪੂਰੇ 11 ਵਜੇ ਧਰਨਾ ਦਿੱਤਾ ਜਾਊਗਾ। ਮੈਂ ਸਾਰੇ ਹੀ ਪੰਜਾਬ ਦੇ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਵਾਸੀਆਂ ਨੂੰ ਅਪੀਲ ਕਰਦਾ ਕਿ ਜਿਹੜੇ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਡਾ ਇਹ ਸੁਨੇਹਾ ਪਹੁੰਚਣ, ਜੋ ਸਾਡੇ ਸਾਥ ਦੇਣ ਦੀ ਸਾਨੂੰ ਹੌਸਲਾ ਵੀ ਦਿੰਦੇ ਨੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਸਾਡਾ ਸਾਥ ਵੀ ਦਿੰਦੇ ਨੇ, ਉਹ ਵੀ ਇਹ ਜਿਹੜੀ ਆ 6 ਤਰੀਕ ਨੂੰ ਐੱਸਐੱਸਪੀ ਦਫ਼ਤਰ ਪਹੁੰਚ ਕੇ ਪ੍ਰਸ਼ਾਸਨ ਦਾ ਵਿਰੋਧ ਕਰੋ ਤੇ ਸਾਡਾ ਜਿਹੜਾ ਬਣਦਾ ਇਨਸਾਫ ਆ ਉਹਦੇ ਵਿੱਚ ਸਾਡੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।